ਇੱਕ ਬੇਗਮਪੁਰ ਨੂੰ ਟੋਲਦਾ, ਮੇਰੀ ਮੱਤ ਦੇ ਬੂਹੇ ਖੋਲਦਾ, ਇੱਕ ਤੇਰਾ ਤੇਰਾ ਤੋਲਦਾ, ਹਰ ਕੂੜ ਕੁਫਰ ਨੂੰ ਰੋਲਦਾ। ਇੱਕ ਮਿਸ਼ਨ ਦੀ ਮੰਜ਼ਲ, ਇੱਕ ਦੇ ਖੋਜੀ ਗੁਰੂ ਗਿਆਨੀ, ਰਵਿਦਾਸ ਗੁਰੂ ਬਾਬਾ ਨਾਨਕ ਜੀ ਪੂਰਨ ਵਿਗਿਆਨੀ। ਕੱਲੇ ਕੱਲੇ ਤਾਰੇ ਉੱਤੇ, ਆਸਮਾਨ ਸਾਰੇ ਉੱਤੇ, ਲਿਖ ਵੀ ਦਈਏ ਜੇ ਤੇਰਾ ਨਾਮ ਭੀਮ ਜੀ, ਦੇਣ ਦੇ ਨੀ ਹੋਣਾ ਤੇਰਾ, ਦੇਣ ਦੇ ਨੀ ਹੋਣਾ ਤੇਰਾ ਨਾ ਜੀ, ਨਾ ਭੀਮ ਜੀ, ਦੇਣ ਦੇ ਨੀ ਹੋਣਾ ਤੇਰਾ।
ਮੈਡਮ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਕੌਰਪ੍ਰੀਤ ਹੈ ਤੇ ਉੱਦਾਂ ਮੇਰਾ ਨਾਮ ਮਨਪ੍ਰੀਤ ਹੈ। ਮਤਲਬ ਇੱਕ ਫੀਲਡ 'ਚ ਮੈਨੂੰ ਕੌਰਪ੍ਰੀਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਤੁਸੀਂ ਕੀ ਵਰਕ ਕਰਦੇ ਹੋ?
ਮੈਂ ਇੰਟਰਨੈਟ ਮਾਰਕੀਟਿੰਗ 'ਚ ਵਰਕ ਕਰ ਰਹੀ ਹਾਂ ਤੇ ਐਜ਼ ਅ ਪ੍ਰੋਫੈਸ਼ਨਲ ਮੈਂ ਇੱਕ ਸਿੰਗਰ ਵੀ ਹਾਂ। ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ, ਤਥਾਗਤ ਬੁੱਧ ਜੀ ਨੂੰ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਗਾਉਂਦੀ ਹਾਂ।
ਮੈਡਮ, ਦੋ ਲਫ਼ਜ਼ ਜ਼ਰੂਰ ਸੁਣਾ ਦਿਓ।
ਓਕੇ। ਇੱਕ ਬੇਗਮਪੁਰ ਨੂੰ ਟੋਲਦਾ, ਮੇਰੀ ਮੱਤ ਦੇ ਬੂਹੇ ਖੋਲਦਾ, ਇੱਕ ਤੇਰਾ ਤੇਰਾ ਤੋਲਦਾ, ਹਰ ਕੂੜ ਕੁਫਰ ਨੂੰ ਰੋਲਦਾ। ਇੱਕ ਮਿਸ਼ਨ ਦੇ ਮੰਜ਼ਲ, ਇੱਕ ਦੇ ਖੋਜੀ ਗੁਰੂ ਗਿਆਨੀ, ਰਵਿਦਾਸ ਗੁਰੂ ਬਾਬਾ ਨਾਨਕ ਜੀ ਪੂਰਨ ਵਿਗਿਆਨੀ। ਕੱਲੇ ਕੱਲੇ ਤਾਰੇ ਉੱਤੇ, ਆਸਮਾਨ ਸਾਰੇ ਉੱਤੇ, ਲਿਖ ਵੀ ਦਈਏ ਜੇ ਤੇਰਾ ਨਾਮ ਭੀਮ ਜੀ, ਦੇਣ ਦੇ ਨੀ ਹੋਣਾ ਤੇਰਾ, ਦੇਣ ਦੇ ਨੀ ਹੋਣਾ ਤੇਰਾ ਨਾ ਜੀ, ਨਾ ਭੀਮ ਜੀ, ਦੇਣ ਦੇ ਨੀ ਹੋਣਾ ਤੇਰਾ।
ਮੈਡਮ, ਤੁਸੀਂ ਰਿਆਜ਼ ਵੀ ਕਰਦੇ ਹੋ ਕਿਸੇ ਟਾਈਮ ਦੇ ਵਿੱਚ?
ਹਾਂਜੀ, ਮੈਂ ਕਰਦੀ ਹਾਂ, ਰਿਆਜ਼ ਵੀ ਕਰਦੀ ਹਾਂ ਤੇ ਬਾਕੀ ਹੁਣ ਮੇਰੀ ਜੌਬ ਦੀ ਥੋੜੀ ਟਾਈਮਿੰਗ ਔਡ ਹੈ ਤੇ ਮੈਨੂੰ ਟਾਈਮ ਘੱਟ ਮਿਲ ਪਾਉਂਦਾ ਆ।
ਤੇ ਜ਼ਰੂਰ ਦੱਸ ਦਿਓ ਕਿੰਨੀ ਦੇਰ ਤੁਸੀਂ ਰਿਆਜ਼ ਕਰਦੇ ਹੋ ਤੇ ਆਪਣੇ ਗੁਰੂ ਦਾ ਨਾਮ ਵੀ ਦੱਸ ਦਿਓ ਤੇ।
ਗੁਰੂ ਮੇਰੇ ਚੰਡੀਗੜ੍ਹ ਤੋਂ sector 20 girls school doctor Sukhjit Kaur ma'am ਨੇ, ਜਿਨ੍ਹਾਂ ਨੇ ਮੈਨੂੰ ਇੰਸਟਰੂਮੈਂਟਲ ਮਿਊਜ਼ਿਕ ਦੇ ਨਾਲ ਨਾਲ ਵੋਕਲ ਦੀ ਵੀ ਨੌਲੇਜ ਦਿੱਤੀ। ਉਸ ਤੋਂ ਬਾਅਦ ਮੈਂ ਭਾਈ ਬਲਵਿੰਦਰ ਸਿੰਘ ਰੰਗੀਲਾ ਜੀ ਦੀ ਅਕੈਡਮੀ ਤੋਂ ਵੀ ਮੈਂ ਉੱਥੋਂ ਕੋਚਿੰਗ ਲਈ ਆ।
ਬਾਬਾ ਸਾਹਿਬ ਤੋਂ ਲੈ ਕੇ ਤੁਸੀਂ ਹੋਰ ਵੀ ਕੁਝ ਗਾਉਂਦੇ ਆ?
ਨਹੀਂ, ਮੈਂ ਬਾਬਾ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਤਥਾਗਤ ਬੁੱਧ ਜੀ ਤੇ ਸਤਿਗੁਰੂ ਕਬੀਰ ਜੀ, ਮਤਲਬ ਜਿੰਨੇ ਵੀ ਆਪਣੇ ਰਹਿਬਰ ਹੋਏ ਆ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਆ, ਹੈ ਨਾ, ਤੇ ਆਪਣੇ ਆਪ ਤੋਂ ਮਤਲਬ ਪਰਿਵਾਰ ਵੀ ਵਾਰੇ ਆਪਣੇ, ਤੇ ਇਹਨਾਂ ਨੂੰ ਮੈਂ ਮਿਸ਼ਨ ਨੂੰ ਹੀ ਗਾਉਂਦੀ ਹਾਂ ਜ਼ਿਆਦਾ।
ਅੱਜ ਕੱਲ੍ਹ ਦੇਖਣ ਨੂੰ ਆਉਂਦਾ ਹੈ ਤੇ ਲੋਕ ਪੁੱਠਾ ਸਿੱਧਾ ਸ਼ਰਾਬਾਂ ਨੂੰ ਪ੍ਰਮੋਟ ਕਰਦੇ ਆ, ਅਸਲੇ ਨੂੰ ਪ੍ਰਮੋਟ ਕਰਦੇ ਆ। ਤੁਸੀਂ ਅਜਿਹਾ ਕਿਉਂ ਨਹੀਂ ਕਰਦੇ? ਕਿਉਂਕਿ ਫੇਮਸ ਉਹੀ ਲੋਕ ਹੁੰਦੇ ਆ ਜਿਹੜੇ ਕਿ ਪੁੱਠੇ ਗੀਤ ਗਾਉਂਦੇ ਆ।
ਸਰ, ਸੱਚਾਈ ਨੂੰ ਬਿਆਨ ਉਹੀ ਕਰਦਾ ਆ ਜਿਹੜਾ ਸੱਚਾਈ ਦੇ ਨਾਲ ਚੱਲਦਾ ਆ। ਬਾਕੀ ਇਹ ਜਿਹੜਾ ਊਲ ਜਲੂਲ ਹੈਗਾ ਆ, ਇਹ ਤਾਂ ਬਸ ਇੱਕ ਕਹਿ ਲਓ ਦਿਖਾਵਾ ਆ। ਮੈਂ ਸਿਰਫ ਇੱਕ ਵਿਚਾਰਧਾਰਾ ਨੂੰ, ਆਪਣੇ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਸੀਗੀ ਆਪਣੇ ਸਮਾਜ ਲਈ, ਉਹਨੂੰ ਹੀ ਪ੍ਰਮੋਟ ਕਰਦੀ ਹਾਂ।
ਕੀ ਕੀ ਸੁਨੇਹਾ ਦਿੰਦੇ ਹੋ?
ਮੈਂ ਇਹ ਸੁਨੇਹਾ ਦਿੰਦੀ ਹਾਂ ਕਿ ਵੱਧ ਤੋਂ ਵੱਧ ਬਾਬਾ ਸਾਹਿਬ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਤਥਾਗਤ ਬੁੱਧ ਜੀ ਨੂੰ ਤੇ ਜਿੰਨੀ ਵੀ ਉਹਨਾਂ ਦੀ ਵਿਚਾਰਧਾਰਾ ਹੈਗੀ ਆ, ਉਹ ਸਮਾਜ 'ਚ ਫੈਲਣੀ ਚਾਹੀਦੀ ਹੈ, ਨਾ ਕਿ ਉਹਨੂੰ ਲੁਕਾਉਣਾ ਚਾਹੀਦਾ ਆ। ਅੱਜ ਪੇਪਰ ਹੋਇਆ ਆ ਚਕਵਾਲ ਸਕੂਲ 'ਚ, ਇੱਥੇ ਮੈਂ ਵੀ ਆਈ ਸੀਗੀ, ਮੇਰਾ ਇੱਕ ਸਟੂਡੈਂਟ ਸੀਗਾ, ਹੈ ਨਾ, ਤੇ ਮਤਲਬ ਬੱਚਿਆਂ ਤੱਕ ਨਾ ਇਹ ਚੀਜ਼ ਪਹੁੰਚਦੀ ਨਹੀਂ ਹੈਗੀ। ਬੱਚਿਆਂ ਨੂੰ ਪੁੱਛ ਲਓ ਬਾਬਾ ਸਾਹਿਬ ਬਾਰੇ, ਸਤਿਗੁਰੂ ਰਵਿਦਾਸ ਜੀ ਮਹਾਰਾਜ ਬਾਰੇ, ਆਪਣੇ ਰਹਿਬਰਾਂ ਬਾਰੇ, ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਸਕੂਲਾਂ 'ਚ ਵੀ ਇਹ ਚੀਜ਼ ਹਾਈਡ ਕੀਤੀ ਜਾ ਰਹੀ ਆ ਤੇ ਇਹ ਚੀਜ਼ ਪੜ੍ਹਾਉਣੀ ਚਾਹੀਦੀ ਹੈ ਸਕੂਲਾਂ 'ਚ, ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਵਾਸਤੇ ਸਾਡੇ ਰਹਿਬਰਾਂ ਨੇ ਕੀਤਾ ਕੀ ਆ।
ਤੁਸੀਂ ਕੋਈ ਕੰਪੀਟੀਸ਼ਨ 'ਚ ਵੀ ਪਾਰਟਿਸਿਪੇਟ ਕੀਤਾ?
ਨਹੀਂ, ਮੈਂ ਕਿਸੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਨਹੀਂ ਕੀਤਾ ਅੱਜ ਤੱਕ।